ਰਿਕਾਰਡ ਤੋੜਤਾ ਅੱਜ। ਟਾਈਮ ਦੇਖ, ਅਜੇ ਵਾਸੀ ਆਉਂਦੀ ਹੈ, ਦਸ ਵੱਜ ਗਏ ਬਸ਼ਰਮਾ। ਉਹ ਦੇਖ, ਅੱਖਾਂ ਖੋਲ ਕੇ ਟਾਈਮ ਦੇਖ। ਆਈ, ਇੱਕ ਮਿੰਟ ਆ ਜਾ। ਕਹਿੰਦਾ ਮੈਂ ਵੀ ਜਾਣਾ। ਹਾਏ ਮੰਮਾ, ਮੇਰਾ ਮੇਰਾ ਪੁੱਤ, ਪੁੱਤ ਆਪਾਂ ਨੀ ਜਾਣਾ, ਵੀਰਾ ਪਾੜ ਆਵੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਸੋਹਣੀ। ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਤਾਂ ਗਰਮੀ ਦਾ ਬਹੁਤ ਜ਼ੋਰ ਆ ਕਿ ਆਪਾਂ ਸਵੇਰੇ ਅੰਦਰੋਂ ਸਫਾਈ ਕਰ ਲਈ ਤੇ ਸ਼ਾਮੀ ਮੈਂ ਬਾਹਰੋਂ ਕਰ ਦੇਣੀ। ਹੁਣ ਮੈਂ ਲੱਗੀ ਸੀ ਸ਼ਾਮੀ ਛੇ ਵਜੇ ਦੇ ਬਾਹਰੋਂ ਕਰਨ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਪਸ਼ੂ ਪੰਛੀਆਂ ਨੂੰ ਪਾਣੀ ਜ਼ਰੂਰ ਪਾਇਆ ਕਰੋ, ਗਰਮੀ ਬਹੁਤ ਪੈ ਰਹੀ ਆ। ਚਲੋ ਜੀ, ਆਪਾਂ ਬਾਹਰੋਂ ਸਫਾਈ ਕਰੀਏ। ਛੁੱਟਾ ਚੱਕ ਲਈਏ ਮੈਟ, ਮੈਟ ਆਪਾਂ ਚੱਕ ਤੇ ਇਹਨਾਂ ਗਵਾਂਢੀ ਘਰ ਬਣਾ ਰਹੇ ਆ ਲਾਗੇ ਆ, ਬਣਦਾ ਪਿਆ। ਹਾਏ, ਧੁੱਪ ਬੜੀ, ਅਜੇ ਧੁੱਪ ਬਹੁਤ ਤਿੱਖੀ, ਤਾਂ ਮਿੱਟੀ ਨਾ ਬਹੁਤ ਆਈ ਹੋਈ ਆ ਵੇਖੋ। ਇਹਦੀ ਮੈਂ ਹੁਣ ਕਰਾਂਗੀ ਸਫਾਈ। ਤੇ ਮੰਮਾ ਨੇ ਪਾਣੀ ਲਾਇਆ ਛੋਟੀ ਪਾਈਪ। ਪਹਿਲਾਂ ਸਫਾਈ ਕਰ ਲਈਏ, ਸਾਰੇ ਪਾਈਪ ਲਾਉਣੀ ਕੱਢ ਕੇ ਤੇ ਫਿਰ ਆਪਾਂ ਕਰਨੀ ਸਫਾਈ। ਝਾੜੂ ਵਗੈਰਾ ਚੁੱਕ ਕੇ ਉੱਪਰ ਰੱਖ ਦਿੰਦੀ ਤੇ ਗਿੱਲੇ ਹੋ ਜਾਣਗੇ, ਫਿਰ ਇੱਧਰੋਂ ਕਰ ਲਾਂਗੇ ਆਪਾਂ। ਹੁਣ ਮੈਂ ਟਾਈਮ ਇਹਦੇ ਵੇਖੋ, ਲੀਫ ਤੇ ਕਿੰਨੀ ਮਿੱਟੀ ਪਈ ਹੋਈ ਆ, ਸਾਰੇ ਧੋਨੀ ਹੁਣ। ਸਾਰੇ ਪਾਮ ਐਨ ਮਿੱਟੀ ਨਾਲ ਭਰੇ ਪਏ ਆ। ਆ ਵੇਖੋ ਕਿੰਨੀ ਕਿੰਨੀ ਮਿੱਟੀ ਇਹਨਾਂ ਬੂਟਿਆਂ ਤੇ, ਬਹੁਤ ਜ਼ਿਆਦਾ ਗੰਦ ਪਿਆ।
ਕਰ ਲਈਏ ਸਫਾਈ। ਤਿੰਨ ਟਾਈਮ ਪਹਿਲਾਂ ਝਾੜੂ ਨਾਲ ਲਾਇਆ, ਫਿਰ ਮੈਂ ਵਾਈਪਰ ਲਾਇਆ, ਫਿਰ ਮੈਂ ਪੋਚਾ ਲਾਇਆ। ਤੇ ਸਾਡੀ ਬੁਗੜੀ ਵੀ ਉੱਤ ਪਈ ਸੀ। ਮੰਮਾ ਨੇ ਪੰਮ ਕਰ ਲਿਆ ਤੇ ਬੁਬਲੀ ਉੱਤ ਪਈ।
ਪਹਿਲਾਂ ਹੀ ਉੱਠ ਪਈ।
ਪਹਿਲਾਂ ਉੱਤ ਪਈ ਸੀ, ਮੈਨੂੰ ਨਹੀਂ ਸੀ ਪਤਾ।
ਟੀ ਵੀ ਵੇਖੀ ਜਾਂਦੀ ਸੀ ਮੈਂ ਵੇਖ।
ਵੇਂਦਾ ਵੇਖਿਓ, ਵੇਂਦਾ ਵੇਖਿਓ, ਮੱਖੀ ਬਹਿ ਗਈ। ਐ ਆ ਪਾਣੀ ਲੱਗ ਜੇ ਨਾ, ਮੈਂ ਪਾਣੀ ਪੀਣ ਲਿਆ ਲਿਆਈ ਲਿਆਈ। ਹੁਣ ਆਪਾਂ ਪੀਏ ਪਾਣੀ ਠੰਡਾ ਠਾਰ, ਠੰਡਾ ਠਾਰ। ਗਰਮੀ ਹੋ ਗਈ ਆਇਆ ਮੱਤ ਵੱਜੀ, ਦੂਜਾ ਬੂਹਾ ਖੁੱਲੀ ਜਾਂਦਾ। ਚੱਲ ਜੀ, ਗੁਰਬਾਣੀ ਲਾਈਏ। ਪੀਟੀਸੀ ਸਿਮਰਨ, ਪੀਟੀਸੀ ਸਿਮਰਨ, ਪੀਟੀਸੀ ਸਿਮਰਨ, ਗੁਰਬਾਣੀ ਸਿਮਰਨ, ਗੁਰਬਾਣੀ ਸਿਮਰਨ। ਕਿ ਗੁਰਬਾਣੀ ਆ ਗਈ। ਸ਼ਾਮ ਦੇ ਸੱਤ ਵੱਜ ਗਏ, ਸਾਢੇ ਛੇ ਹੋ ਗਏ। ਆਪਾਂ ਗੁੰਨੀ ਆਟਾ। Then ਇੱਧਰ ਸਾਡੀ ਬਣਦੀ ਪਈ ਹੈ ਦਾਲ, ਜੋ ਡਰਾਈ ਦਾਲ ਹੁੰਦੀ ਆ, ਜੋ ਬਣਾਈ ਹੈ। ਸਵੇਰੇ ਆਲੂ ਬਣਾਏ ਸੀ। ਵਾਹ, ਖੁਸ਼ਬੂ ਆ ਰਹੀ ਹੈ ਇਤਨੀ ਅੱਛੀ। ਪਾਣੀ ਘੜੇ ਚੋਂ ਆਪਾਂ ਮਿੱਟੀ ਦਾ ਘੜਾ ਨਹੀਂ ਰੱਖਿਆ, ਆਪਾਂ ਰੱਖਿਆ ਸਿਰਫ ਤਾਂਬੇ ਦਾ ਘੜਾ। ਇਹ 'ਚੋਂ ਪੀਨੇ ਪਾਣੀ, ਕਹਿੰਦੇ ਬਹੁਤ ਵਧੀਆ ਹੁੰਦਾ ਪਾਣੀ ਪੀਣਾ ਇਹਦੇ ਵਾਲਾ। ਇਹ ਪੀਂਦੇ ਆਪਾਂ ਪਾਣੀ। ਠੰਡਾ ਨਹੀਂ ਹੁੰਦਾ, ਚਲੋ ਨੋਰਮਲ ਹੀ ਹੁੰਦਾ, ਪੀਣਾ ਵੀ ਚਾਹੀਦਾ। ਠੰਡਾ ਪੀਣਾ ਬਾਰ-ਬਾਰ ਪਿਆਸ ਲੱਗਦੀ ਹੈ, ਇਸ ਕਰਕੇ ਆਪਾਂ ਆਹੀ ਪਾਣੀ ਪੀਂਦੇ ਹਾਂ। ਇੱਥੇ ਮੰਮਾ ਲਈ ਵੀ ਲੈ ਜਾ। ਡੈਡੀ ਆ ਗਏ। ਸਰਾਣੇ ਚੜਾ ਦਿੱਤੀ ਸ਼ਾਹ
ਚੱਲ ਤੂੰ ਬਾਹਰ ਫੇਰ ਏਦਾਂ ਫੇਰ ਲਿਆ ਕਰਨਾ।
ਅੰਦਰ ਫੇਰ ਲਈ।
ਮੈਂ ਇੱਕ ਵਾਰ ਫੇਰ ਨਹੀਂ, ਫੇਰ ਮੈਂ ਧੋ ਕਰਨੀ ਆ।
ਬਸ ਬਾਹਰ ਆਇਆ ਵਿੱਚ
ਮੈਂ ਉਹ ਧੋ।
ਬ੍ਰਸ਼। ਆਈ ਆਈ ਆਈ, ਵੀਰਾ ਵੀਰਾ ਵੀਰਾ। ਹਾਂ, ਵੱਡਾ ਹੋ ਗਿਆ। ਦਰਸ਼ਵੀਰ ਨਾ ਬਿੱਲੀ ਬਾਥਰੂਮ ਨਹੀਂ ਜਾਣਾ। ਵੀਰਾ ਵੀਰਾ ਬਾਥਰੂਮ ਤੁਸੀਂ ਨਹੀਂ ਜਾਣਾ ਤੁਸੀਂ। ਕੋਈ ਗੱਲ ਨਹੀਂ, ਆਂਦਾ ਦਰਸ਼ ਤਾਂ ਕਰਕੇ ਕੀਤਾ ਮੈਂ। ਮੁਗਲੀ ਮੁਗਲੀ ਮੁਗਲੀ, ਕਿੱਧਰ ਵਗੀ ਜਾਨੀ ਆ? ਇੱਧਰ ਹੋ। ਦੇਖ ਦੇਖਦਾ ਪਿਆ ਕਿੱਧਰ। ਤੈਨੂੰ ਪਤਾ ਲੱਗ ਗਿਆ ਫੋਨ ਤੋਂ, ਹੁਣ ਚੜਨਾ ਉੱਧਰ ਨੂੰ। ਮੁਗਲੀ ਮੁਗਲੀ ਮੁਗਲੀ, ਕਿੱਧਰ ਵਗੀ ਜਾਨੀ? ਇੱਧਰ ਕਿੱਧਰ ਵਗੀ ਜਾਨੀ? ਇੱਧਰ ਬੈਠ, ਤਰੀਕੇ ਨਾਲ ਬੈਠ।
ਕਰ ਲਿਆ? ਚੱਲ ਦੁੱਧ ਪੀ ਲੈ। ਰੱਖ ਤੇ ਲਿਆ ਕੇ ਉਹ ਟੋਏ ਸਾਰੇ ਨਾਮ ਕਿੱਥੋਂ ਚੁੱਕ ਤੂੰ ਬਹੁਤ ਖਲਾਰਾ ਪਾਇਆ, ਜਗ੍ਹਾ ਜਗ੍ਹਾ ਖਲਾਰਾ ਪਾਇਆ ਤੂੰ, ਅੰਦਰ ਬਾਹਰ ਸਾਰੇ ਖਲਾਰਾ ਪਾਇਆ ਹੋਇਆ। ਆਪਣੇ ਟੋਏ ਤੈਨੂੰ ਸਾਹਮਣੇ ਨਹੀਂ ਆਉਂਦੇ ਗਏ। ਆ ਵੀ ਚੁੱਕ ਆਪਣੇ ਟੋਏ, ਚੱਲ।
ਮਾਮਾ ਤੋੜਦਾ।
ਕੀ? ਕੋਈ ਗੱਲ ਨਹੀਂ, ਤੂੰ ਰੱਖੀ ਕਿਉਂ ਸੀ ਇੱਥੇ? ਇਹ ਇੱਥੋਂ ਫੜੀ ਸੀ ਉਹਨੇ ਤਾਂ ਫੜੀ ਨਹੀਂ, ਇਹ ਟਰੱਕ ਫੜਿਆ ਉਹਨੇ ਬਸ। ਚਲਾ ਕੇ ਦਾ ਨਾਮ ਉਹਦਾ ਨਾਮ ਲਿਆ, ਮੈਂ ਵੇਖਣ ਦੀ ਹਾਂ ਤੈਨੂੰ। ਉਹਨੇ ਟਰੱਕ ਹੀ ਫੜਿਆ ਕੱਲਾ। ਉਹਦਾ ਨਾਮ ਨਾ ਲਾਈ ਦੇ ਝੂਠਾ। ਦਰਸ਼ਵੀਰ ਹਟ ਜਾ।
ਬੱਬੂ ਪੈਨਸਿਲ ਨਹੀਂ ਛੋਟੀ ਜਿਹੀ।
ਨੰਤ ਜਾ। ਦਰਸ਼ਵੀਰ ਹਟ ਜਾ। ਨਹੀਂ, ਦਰਸ਼ ਨੂੰ ਕਹਿਣ ਦੀ ਹਟ ਜਾ। ਚੱਲ ਬਾਹਰ ਚੱਲ, ਦੌੜ ਜਾ ਬਾਹਰ, ਦੌੜ ਜਾ ਬਾਹਰ, ਚੱਲ ਬਾਹਰ। ਸ਼ਾਬਾਸ਼, ਚਲੋ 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 ਬਾਹਰ। ਦਰਸ਼ ਵੇਲਾ ਫਿਰ ਜਿੱਧਰ ਮੈਂ ਕਹਿੰਦੀ ਉਧਰ ਨੂੰ ਜਾਂਦਾ ਨਹੀਂ, ਉਹ ਆਪਣਾ ਭੱਜਾ ਫਿਰਦਾ। ਦਰਸ਼ਵੀਰ, no no. Room and clean. ਆਪਣੇ ਰੂਮ 'ਚ ਪੋਚਾ ਵੀ ਲਾ ਲਿਆ ਕਿ ਮੰਮਾ ਮੇਰੇ ਰੂਮ 'ਚ ਪੋਚਾ ਇਸ ਕਰਕੇ ਨਹੀਂ ਲਾਉਂਦੇ ਕਿ ਬੱਚੇ ਸੁੱਤੇ ਹੁੰਦੇ ਆ ਤੇ ਫਿਰ ਬਾਹਰ ਬਾਹਰ ਝਾੜੂ ਮੈਂ ਲਾ ਦੇਣੀ ਪੋਚੇ ਦੀ, ਮੰਮਾ ਲਾ ਦਿੰਦੇ, ਤੇ ਇਸ ਕਰਕੇ ਆਪਾਂ ਪੋਚੇ ਸਫਾਈ ਬਾਅਦ 'ਚ ਕਰਦੇ ਹਾਂ ਮੇਰੇ ਰੂਮ ਦੀ, ਇਸ ਕਰਕੇ ਮੰਮਾ ਨਹੀਂ ਕਰਦੇ ਮੇਰੇ ਰੂਮ ਦੀ ਸਫਾਈ। ਤੇ ਮੈਂ ਕੱਪੜੇ ਸਾਬਣ ਮਾਰ ਲਾਂ ਜਿਹੜੇ ਦੋ ਕੁ ਰਹਿ ਗਏ ਹੈਂ। ਜਾਂ ਮੇਰਾ ਪੁੱਤ ਲੈ ਬਾਹਰ ਚਲੋ ਦਰਸ਼ਵੀਰ, ਬਾਹਰ ਚਲੋ। ਵੇ ਦੇਖ, ਦੁੱਧ ਪੀ ਲਈ? ਅੱਛਾ, ਦੁੱਧ ਪੀ ਲਾ।
ਓਏ ਦਰਸ਼ਵੀਰ, ਮੇਰੇ ਪੁੱਤ ਦੇ ਸਾਰੇ ਰਾਹ ਰੋਕ ਦਿੰਦੇ ਬਈ, ਬੜੇ ਗਲਤ ਸਾਰੇ ਜਾਣੇ ਤੁਸੀਂ। ਮੇਰੇ ਪੁੱਤ ਦੇ ਰਾਹ ਰੋਕ ਕੇ ਵਿਚਾਰੇ ਸਰਹੱਦ ਬਣਾਤੀ, ਨਹੀਂ ਲੰਘਣ ਦਿੰਦੇ, ਬੜੇ ਗੰਦੇ ਜਾਏ ਜਾਣੇ। ਇੱਧਰ ਆਪਾਂ ਕੱਪੜੇ ਪਾਏ ਮਸ਼ੀਨ 'ਚ, ਇਹ ਮੰਮਾ ਨੇ ਭਿਉਂ ਤੀ ਦਾਲ ਕੱਦੂ। ਅੱਜ ਬਣੇਗਾ ਦਾਲ ਕੱਦੂ, ਕੱਦੂ ਕੱਦੂ। ਤੇ ਗਰਮੀ ਤੋਂ ਥੋੜੀ ਅੱਜ ਰਾਹਤ ਮਿਲੀ ਹੈ ਕਿ ਥੋੜੀ ਹਵਾ ਚੱਲਦੀ ਪਈ ਠੰਡੀ ਠੰਡੀ, ਕਿਤੇ ਬਾਰਿਸ਼ ਪਈ ਹੈ। ਤੇ ਇੱਧਰ ਮੰਮੀ ਨੇ ਭਿਓਏ ਨੇ ਬਦਾਮ ਤੇ ਅਖਰੋਟ ਬੱਚਿਆਂ ਵਾਸਤੇ। ਤੂੰ ਪੁੰਜਲ ਮੈਂ ਪਿਆ ਤੇਲ ਤੋਂ ਬਣਾਈ ਅੱਜ ਦਾਲ ਕੱਦੂ ਦੀ ਸਬਜ਼ੀ। ਪਿਆਜ਼, ਟਮਾਟਰ, ਹਰੀ ਮਿਰਚ, ਲੂਣ, ਮਸਾਲਾ।
ਹਰੀ ਮਿਰਚ ਨਹੀਂ ਇਹ ਪਾਣੀ।
ਹਰੀ ਮਿਰਚ ਪਾਉਣ ਵਾਲੀ ਰਹਿ ਗਈ, ਬਸ ਉਹ ਪਾਉਣੀ ਆ। ਬਿਨਾਂ ਟਮਾਟਰ ਤੋਂ, ਸੋਰੀ, ਬਿਨਾਂ ਤੜਕੇ ਤੋਂ ਬਣਾਈ ਅੱਜ ਸਬਜ਼ੀ ਕ- ਦਾਲ ਕੱਦੂ ਦੀ। ਬਹੁਤ ਟੇਸਟੀ ਬਣਦੀ, ਅੱਗੇ ਵੀ ਬਣਾਈ ਆਪਾਂ, ਜ਼ਰੂਰ ਤੁਸੀਂ ਵੀ ਟਰਾਈ ਕਰਿਓ। ਹੈਲਦੀ ਦਾਲ ਕੱਦੂ ਸਬਜ਼ੀ ਚ ਪਾਉਣ ਲੱਗੇ ਮੰਮਾ ਹਰੀ ਮਿਰਚੀ ਤੇ ਮੈਂ ਬਣਾ ਰਹੀ ਤੇ ਫੁਲਕੇ। ਇਹ ਸਬਜ਼ੀ ਸਾਡੀ ਰਾਤ ਦੀ ਬਣਦੀ ਪਈ, ਫੁਲਕੇ ਸਾਡੇ ਸਵੇਰ ਦੇ ਆ। ਅਸੀਂ ਹੱਥ ਧੋ ਲਿਓ ਬਾਅਦ ਚ ਮਿਰਚਾਂ ਵਾਲੇ। ਮੁੱਦਾ ਕਰਕੇ ਇਹਦੇ ਚ ਪਾ ਕੇ ਵੇਖੋ। ਬਣ ਗਿਆ ਤੇਰਾ ਕੇਕ।
ਆ ਲਾ ਦੇ, ਆ ਲਾ ਦੇ।
ਹਾਂ, ਇਹ ਲਾ ਦੋ ਸਾਈਡਾਂ ਤੋਂ, ਆ ਲਾ ਦੋ। ਬਣ ਗਿਆ ਤੇਰਾ ਕੇਕ। ਕੇਕ ਕੇਕ ਲਾਈ ਕਿੱਦਾਂ ਦੀ, ਹੁਣ ਪਤਾ ਨਹੀਂ ਸਵਾਦ ਕਿਹੋ ਜਿਹਾ ਹੋਊਗਾ। ਮੰਮਾ, ਮਾੜਾ ਖਾ ਕੇ ਵੇਖੋ ਸਾਈਡ।
ਚੱਲ ਜੇ ਚੰਗਾ ਹੋਊਗਾ ਤਾਂ ਹੋਰ ਬਣਾ ਲੂੰ।
ਆਓ, ਤੇਰੀ ਆਖਰ ਮਿਹਨਤ ਕੀਤੀ ਪੱਲੇ ਪੈ ਗਈ।
ਫਿਰ ਹੋਰ ਤਜਰਬੇ ਨਾਲ।
ਤੇਰੀ ਮਾਂ ਸ਼ਾਮਾਂ ਦੀ ਟੱਕਰਾਂ ਮਾਰਨ ਦੀ ਸੀ। ਵੇਲੇ ਦੀ ਅੱਕ ਵੇਲੇ ਦੀ ਟੱਕਰਾਂ ਕੰਮ ਆ ਗਈ ਮੰਮਾ।
ਕਰ ਬਣਾ।
ਵੇਲੇ ਇੱਕ ਵੇਲੇ ਉਹ ਮਾਮੀ ਖਾਣ ਦੇ, ਮੰਮੀ ਕੋ ਖਾ। ਤੇ ਵਧੀਆ ਬਣਿਆ, ਆਪਾਂ ਰੈਸਪੀ ਸ਼ੇਅਰ ਕਰਾਂਗੇ ਨੈਕਸਟ ਟਾਈਮ ਬਣਾ ਕੇ। ਹੁਣ ਦਾ ਪਤਾ ਨਹੀਂ ਕਿੱਦਾਂ ਬਣਿਆ। ਸਵਾਦ ਹੈ, ਠੰਡਾ ਹੋ ਲੈਂਦੇ ਫਿਰ ਖਾਂਦੇ ਆ। ਟਿੱਡੂ ਆ ਜੇ ਮੇਰੀ ਜਾਨ ਹੀ ਖਾਣਾ ਰਹਿਣਾ ਤੂੰ। ਕੇਕ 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 ਲਾਈ ਹੋਈ ਉਹਨੇ। ਪਨੀਰ ਜਿਹੜਾ ਉਦੋਂ ਬਣਾਇਆ ਕਰੇ। ਤੂੰ ਮੈਂ ਝਾੜੂ ਲਾ ਲਾ। ਟਿੱਡੀ, ਤੂੰ ਗਾਣੇ ਸੁਣੀ ਜਾਨਾ ਸ਼ਬਦ ਦਚਵੀਰ। ਅੰਦਰਾਂ 'ਚ ਪੋਚੇ ਲਾਉਣ ਦੀ ਲੋੜ ਨਹੀਂ, ਲੋਬੀ 'ਚ ਲਾ ਲਾਂਗੇ ਕੱਲਾ ਤੇ ਬਾਹਰ ਮੈਂ ਝਾੜੂ ਲਾ ਦਿੰਨੀ। ਅੱਜ ਨਹੀਂ ਧੋਣਾ ਹੈਗਾ ਹਨਾ, ਬਾਹਰ ਧੋਣਾ ਨਹੀਂ ਹੈਗਾ, ਝਾੜੂ ਪੋਚਾ ਹੀ ਲਾ ਦੇ।
ਲਾ ਤੇ ਪੋਚੇ ਲਾਉਣੇ।
ਹਾਂ, ਤੇ ਲੋਬੀ 'ਚ ਪੋਚੇ ਲਾਉਣੇ, ਬੈਡਰੂਮਾਂ 'ਚ ਅੱਜ ਰਹਿਣ ਦਿੰਨੇ। ਰੋਜ਼ ਕੀ ਕਰਨਾ। ਹੂੰ ਆਹੋ। ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦੇ ਤੂੰ ਤੂੰ ਤੂੰ।
ਹਾਂ ਹਾਂ। ਹੋ ਗਿਆ ਨੈਕਸਟ ਡੇ। ਸਵੇਰ ਦੀ ਸਫਾਈ ਕਰ ਲਈ ਆਪਾਂ, ਰਾਤ ਦੀ ਕਰ ਲਈ, ਸਵੇਰੇ ਅੰਦਰੋਂ ਕਰ ਲਈ, ਫਿਰ ਸਵੇਰੇ ਕਰਨੀ ਪਈ ਕਿ ਬਾਹਰ ਹਨੇਰੀ ਬਹੁਤ ਆ ਗਈ ਸੀ, ਮੀਂਹ ਆ ਗਿਆ ਸੀ। ਫਿਰ ਆਪਾਂ ਸਵੇਰੇ ਸਫਾਈ ਕੀਤੀ, ਰਾਤੀ ਰਾਤੀ ਆਇਆ ਸੀ, ਫਿਰ ਸਵੇਰੇ ਦੁਬਾਰਾ ਸਫਾਈ ਕਰਨੀ ਪਈ, ਬਾਹਰ ਕੀਤੀ ਕਰਾਈ, ਖੂਹ 'ਚ ਪਈ ਜਿਹੜੀ ਉਹ ਸਾਫ਼ ਹੋਣ ਦਾ। ਰਾਤੀ ਕੰਮ ਕਰਨ ਦਾ ਕੋਈ ਫਾਇਦਾ ਨਹੀਂ, ਦੁਬਾਰੇ ਫਿਰ ਕਰਨਾ ਪਿਆ। ਹੁਣ ਮੈਂ ਲੱਗੀ ਸੀ ਇੱਥੇ ਅਨੰਤ ਨੂੰ ਸਟੱਡੀ ਕਰਾਉਣ ਤੇ ਦਰਸ਼ਵੀਰ ਆਲਰੇਡੀ ਸੁੱਤਾ ਹੋਇਆ ਹੈ। ਮੈਂ ਕਿਹਾ ਕਰਾ ਲੈਂਦੇ ਆਪਾਂ, ਇੱਥੇ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਵਿੱਚ। Bye bye.